ਦੋਸਤੋ, ਅਜੋਕੀ ਜਨਰੇਸ਼ਨ, ਅਜੋਕੇ ਨੌਜਵਾਨ ਪੜ੍ਹਨ ਲਿਖਣ ਤੋਂ ਬਾਅਦ ਵਿਦੇਸ਼ ਜਾਣ ਵੱਲ ਭੱਜਦੇ ਆ। ਉੱਥੇ ਅਜਿਹੇ ਨੌਜਵਾਨ ਵੀ ਆ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣਾ ਕਿੱਤਾ ਖੁਦ ਕਰਨ ਦੀ ਹਿੰਮਤ ਰੱਖਦੇ ਆ। ਅਜਿਹਾ ਹੀ ਨੌਜਵਾਨ ਨੌਜਵਾਨ ਲਵਪ੍ਰੀਤ ਸਿੰਘ, ਜੋ ਕਿ ਇੱਧਰ ਪਿੰਡ ਵਾਲੀ ਸਾਈਡ ਤੋਂ ਆ ਤੇ ਉਹਨੇ ਪਹਿਲਾਂ ਚੰਡੀਗੜ੍ਹ ਪੜ੍ਹਾਈ ਕੀਤੀ, ਉਸ ਤੋਂ ਬਾਅਦ ਆਪਣਾ ਹੀ ਖੁਦ ਦਾ ਬਿਜ਼ਨਸ ਕੀਤਾ। ਤੇ ਅੱਜ ਕੱਲ੍ਹ ਕਹਿੰਦੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਉਹਨਾਂ ਸ਼ੌਂਕਾਂ ਨੂੰ ਪੂਰਾ ਕਰਨ ਦੇ ਲਈ, ਖਾਸ ਕਰਕੇ ਔਰਤਾਂ ਦੇ ਲਈ, ਉਹਨਾਂ ਨੇ ਜਿਹੜੀ ਆਰਟੀਫਿਸ਼ੀਅਲ ਜਵੈਲਰੀ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਇੱਥੇ ਮਿਲਦੀ ਆ ਤੇ ਉਹਦੇ ਨਾਲ ਗੱਲਬਾਤ ਕਰਾਂਗੇ ਕੀ ਰੇਟ ਆ ਔਰ ਕਿਹੜੀ ਕਿਹੜੀ ਆਈਟਮ ਆ, ਕਿੰਨੇ ਰੁਪਏ ਦੀ ਮਿਲਦੀ ਆ। ਦੋਸਤੋ, ਮੇਰੇ ਨਾਲ ਲਵਪ੍ਰੀਤ, ਜੋ ਕਿ ਮਧੇਰ ਰੋਡ ਦੇ ਉੱਪਰ ਇਹਨਾਂ ਨੇ ਲਵ ਆਰਟੀਫਿਸ਼ੀਅਲ ਜਵੈਲਰੀ ਦੀ ਦੁਕਾਨ ਕੀਤੀ ਆ। ਲਵਪ੍ਰੀਤ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਜੀ ਧੰਨਵਾਦ ਜੀ, ਤੁਸੀਂ ਸਾਡਾ ਮਤਲਬ ਪ੍ਰਮੋਸ਼ਨ ਕਰਨ ਦੇ ਲਈ Jvs Times ਦਾ ਦਿਲੋਂ ਧੰਨਵਾਦ ਕਰਦਾ ਮੈਂ।
ਜੀ ਹੂੰ ਜੀ। ਲਵਪ੍ਰੀਤ, ਕਿਹੜੀ ਕਿਹੜੀ ਆਈਟਮ ਆ? ਜਿਵੇਂ ਅੱਜ ਕੱਲ੍ਹ ਦੇਖੋ, ਅਸਲੀ ਸੋਨਾ ਤਾਂ ਕਹਿ ਲਈਏ ਕਿ ਔਰਤਾਂ ਪਾ ਹੀ ਨਹੀਂ ਸਕਦੇ ਕਿਉਂਕਿ ਹਾਲਾਤ ਬਹੁਤ ਮਾੜੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਔਰਤਾਂ ਦੇ ਮਨ 'ਚ ਚਾਅ ਹੁੰਦਾ ਹੈ ਨਾ। ਲੇਡੀਜ਼ ਲਈ ਕਿਹੜੀਆਂ ਕਿਹੜੀਆਂ ਆਈਟਮਾਂ?
ਲੇਡੀਜ਼ ਲਈ ਆਪਣੇ ਕੋਲੇ ਜੀ ਮਤਲਬ ਆਕਸੀਡਾਈਜ਼, ਏਡੀ ਜਵੈਲਰੀ, ਮਾਈਕਰੋ ਗੋਲਡ ਤੇ ਹੋਰ ਕਾਫੀ ਵੈਰਾਈਟੀਆਂ ਹੈਗੀਆਂ ਆਪਣੇ ਆਪਣੇ ਕੋਲੇ, ਜਿਵੇਂ ਕਿ ਏਡੀ ਦੇ ਸੈੱਟ ਜੀ ਇਸ ਤਰ੍ਹਾਂ ਦੇ ਬ੍ਰਾਈਡਲ, ਜਿਵੇਂ ਕਿ ਹੈਵੀ ਫੰਕਸ਼ਨਾਂ ਦੇ ਉੱਤੇ ਪਾਉਣ ਲਈ, ਤੇ ਇੱਕ ਆਪਣੇ ਕੋਲੇ ਲਾਈਟ weight, ਜਿਵੇਂ ਕਿ ਰਿਸੈਪਸ਼ਨ ਵਗੈਰਾ ਤੇ ਇਸ ਤਰ੍ਹਾਂ ਦੇ ਸੈੱਟ ਚੱਲਦੇ ਨੇ ਏਡੀ ਦੇ ਕਲਰ ਸਟੋਨ ਦੇ ਵਿੱਚ, ਤੇ ਜਿਵੇਂ ਹਲਕੀ weight ਦੇ ਵਿੱਚ ਇਸ ਤਰ੍ਹਾਂ ਦੇ ਮਿਲ ਜਾਣਗੇ ਜੀ।
ਹੂੰ ਹੂੰ ਹੂੰ
ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ, ਇਹ ਮੇਰੇ ਕੋਲ ਡਿਸਪਲੇ ਲੱਗਿਆ ਪਿਆ, ਬਾਕੀ ਬਾਕਸ ਆਪਣੇ ਕੋਲ ਬਹੁਤ ਪਏ ਨੇ, ਸਟਾਕ ਹੋਰ ਵੀ ਆ ਰਿਹਾ ਹੈ ਆਪਣਾ ਨਵਾਂ। ਮਾਈਕਰੋ ਗੋਲਡ ਪਾਲਿਸ਼ ਦੇ ਵਿੱਚ ਜਿਵੇਂ ਕਿ ਆਪਣੇ ਕੋਲ ਇਹ ਚੀਜ਼ਾਂ ਮਿਲ ਜਾਣਗੀਆਂ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਥੋੜ੍ਹਾ ਜਿਹਾ ਹਲਕਾ ਮੀਨੇ ਵਾਲਾ, ਤੇ ਇਹਦੇ ਵਿੱਚ ਇਹ ਵੀ ਡਿਜ਼ਾਈਨ ਆ, ਡਿਜ਼ਾਈਨਿੰਗ ਕਾਫੀ ਮਿਲ ਜੇਗੀ। ਸਪੈਸ਼ਲ ਮਤਲਬ ਜਾਗੋਆਂ ਦੇ ਪਾਉਣ ਦੇ ਲਈ ਆਪਣੇ ਕੋਲ ਇਸ ਤਰ੍ਹਾਂ ਦੇ ਪਿੱਪਲ ਬੱਤੀ ਵਾਲੇ ਸੈੱਟ ਮਿਲ ਜਾਣਗੇ, ਠੀਕ ਹੈ ਜੀ। ਮਲਟੀ ਦੇ ਵਿੱਚ, ਵਾਈਟ ਦੇ ਵਿੱਚ, ਮਲਟੀ ਸਟੋਨ ਦੇ ਵਿੱਚ ਤੇ ਵਾਈਟ ਸਟੋਨ ਦੇ ਵਿੱਚ ਦੋਨੋਂ ਹੀ। ਇਹਦੇ ਵਿੱਚ ਤੁਹਾਨੂੰ ਟ੍ਰਿਪਲ ਲਾਈਨ ਵੀ ਮਿਲ ਜਾਣਗੇ, ਡਬਲ ਲਾਈਨ ਵੀ ਮਿਲ ਜਾਣਗੇ। ਇਸ ਤੋਂ ਬਾਅਦ ਆਪਣੇ ਕੋਲ ਚੋਕਰਸ, ਜਿਵੇਂ ਕਿ ਲੇਡੀਜ਼ ਪਾਉਣਾ ਪਸੰਦ ਕਰਦੀ ਨੇ ਜਾਗੋ ਤੇ ਜਾਂ ਹੋਰ ਫੰਕਸ਼ਨਾਂ ਦੇ ਵਿੱਚ, ਉਹ ਵੀ ਮਿਲ ਜਾਣਗੇ ਗੋਲਡ ਪਾਲਿਸ਼ ਦੇ ਵਿੱਚ, ਮਾਈਕਰੋ ਗੋਲਡ ਪਾਲਿਸ਼ ਦੇ ਵਿੱਚ, ਠੀਕ ਹੈ ਜੀ। ਇਹ ਸਾਰੇ ਹੀ ਬਜਟ ਫਰੈਂਡਲੀ ਨੇ ਆਪਣੇ ਕੋਲੇ। ਇਸ ਤਰ੍ਹਾਂ ਦੇ ਏਅਰਿੰਗ ਜਿਵੇਂ ਕਿ ਲਟਕਣ ਵਾਲੇ, ਬਟਰਫਲਾਈ ਵਾਲੇ, ਮਲਟੀ, ਤੇ ਇਹਦੇ ਵਿੱਚ ਆਪਣੇ ਕੋਲੇ ਫੈਂਸੀ, ਆਪਣੇ ਕੋਲ ਹੋਰ ਆਹ ਵੈਰਾਈਟੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦਿਖਾਇਆ ਕਿ ਮਲਟੀ ਸਟੋਨ ਦੇ ਵਿੱਚ ਆਪਣੇ ਕੋਲੇ ਥ੍ਰੀ ਲਾਈਨ ਪਿਆ ਹੈ ਇੱਕ ਸੈੱਟ, ਥ੍ਰੀ ਲਾਈਨ ਦੇ ਵਿੱਚ ਵਾਈਟ ਮੋਤੀ ਦੇ ਵਿੱਚ ਪਿਆ ਹੋਇਆ ਹੈ। ਇੱਕ ਜਿਵੇਂ ਮੰਗਲ ਸੂਤਰ ਦੇ ਨਾਲ ਕਈ ਲੇਡੀਜ਼ ਪਸੰਦ ਕਰਦੀਆਂ ਨੇ, ਉਹਦੇ ਨੇ ਮੈਚਿੰਗ ਏਅਰਿੰਗ ਹੋਣ, ਉਸ ਉਸ ਉਹਦੇ ਨਾਲ ਦੇ ਆਪਣੇ ਕੋਲ ਮੰਗਲ ਸੂਤਰ ਵੀ ਹੈ ਗੋਲਡ ਪਾਲਿਸ਼ ਦੇ ਵਿੱਚ। ਇਹ ਵੀ ਤੁਹਾਡੇ ਕੋਲ ਮੈਟ ਪਾਲਿਸ਼ਿੰਗ ਦੇ ਵਿੱਚ ਆਏਗਾ। ਪਾਕਿਸਤਾਨੀ ਟਿੱਕਾ ਸੈੱਟ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ ਜੀ।
ਹੋਰ ਵੀ ਡਿਜ਼ਾਈਨਿੰਗ ਹੈ ਆਪਣੇ ਕੋਲੇ ਏਅਰਿੰਗਸ ਦੇ ਵਿੱਚ ਇਸ ਤਰ੍ਹਾਂ ਦੀ ਫੈਂਸੀ ਡਿਜ਼ਾਈਨ। ਇਹਦੇ ਵਿੱਚ ਕਲਰ ਜਿੰਨੇ ਵੀ ਤੁਸੀਂ ਚਾਹੋਗੇ, ਜਿੰਨੇ ਵੀ ਤੁਹਾਡੇ ਕੋਲ ਮਤਲਬ ਮੈਚਿੰਗ ਸੂਟਾਂ ਦੇ ਨਾਲ ਬਿਲਕੁਲ ਮਿਲ ਜਾਣਗੇ। ਇਸ ਤਰ੍ਹਾਂ ਦੇ ਹੈਵੀ ਝਮੂਲੀ ਵਾਲੇ ਫੈਂਸੀ ਆਈਟਮਾਂ ਤੁਹਾਨੂੰ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ। ਇਹਦੇ ਵਿੱਚ ਵੀ ਕਲਰ ਤੁਹਾਨੂੰ ਸਾਰੇ ਹੀ ਮਿਲ ਜਾਣਗੇ ਟੋਟਲੀ ਜੀ। ਇਸ ਤਰ੍ਹਾਂ ਦੇ ਏਅਰਿੰਗ ਜੀ ਹੈਵੀ ਦੇ ਵਿੱਚ, ਜਿਵੇਂ ਕਿ ਮੈਚਿੰਗ ਸੂਟਾਂ ਦੇ ਨਾਲ, ਇਹਦੇ ਵਿੱਚ ਵੀ ਕਲਰ ਤੁਹਾਨੂੰ ਸਾਰੇ ਅਵੇਲੇਬਲ ਮਿਲ ਜਾਣਗੇ ਆਪਣੇ ਕੋਲੇ। ਗਰਲਿਸ਼ ਰਿੰਗਾਂ ਜੀ ਇਸ ਟਾਈਪ ਦੀਆਂ ਆਪਣੇ ਕੋਲੇ ਏਡੀ ਸਟੋਨ ਦੇ ਵਿੱਚ ਇਹ ਤੁਹਾਨੂੰ ਮਿਲ ਜਾਣਗੀਆਂ, ਬਿਲਕੁਲ ਬਜਟ ਫਰੈਂਡਲੀ ਤੇ ਡੇਲੀ ਵੀਅਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਆਪਣੇ ਕੋਲੇ ਰਿੰਗਾਂ। ਇਸ ਟਾਈਪ ਦੀਆਂ ਰਿੰਗਸ ਮਿਲ ਜਾਣਗੀਆਂ ਤੁਹਾਨੂੰ ਤੇ ਗਰਲਿਸ਼ ਰਿੰਗਸ ਮਿਲ ਜਾਣਗੀਆਂ ਇਸ ਟਾਈਪ ਦੀਆਂ, ਜਿਵੇਂ ਕਿ ਗਰਲਿਸ਼ ਅੱਜ ਕੱਲ੍ਹ ਪਾਉਣਾ ਪਸੰਦ ਕਰਦੀਆਂ ਨੇ। ਇਹਦੇ ਵਿੱਚ ਆਪਣੇ ਕੋਲੇ ਮੈਟ ਪਾਲਿਸ਼ ਦੇ ਵਿੱਚ ਤੇ ਕਲਰ ਸਟੋਨ ਦੇ ਵਿੱਚ ਤੇ ਏਡੀ ਕਲਰ ਦੇ, ਮਤਲਬ ਕਲਰ ਸਟੋਨ ਦੇ ਵਿੱਚ ਵੀ ਤੁਹਾਨੂੰ ਰਿੰਗਾਂ ਮਿਲ ਜਾਣਗੀਆਂ। ਇਹ ਵੀ ਸਾਰੀਆਂ ਆਪਣੇ ਕੋਲੇ ਬਜਟ ਫਰੈਂਡਲੀ ਨੇ, ਕੋਈ ਵੀ ਇਹਨਾਂ ਦੀ ਕੋਸਟਿੰਗ ਜ਼ਿਆਦਾ ਨਹੀਂ ਹੈ। ਇਸ ਤਰ੍ਹਾਂ ਹੀ ਚੈਨ ਸੈੱਟ ਜੀ ਆਪਣੇ ਕੋਲੇ, ਇਹ ਆ ਮਟਰ ਮਾਲਾ ਇਹਨੂੰ ਕਹਿੰਦੇ ਆ। ਇਹ ਮਤਲਬ ਪੂਰੀ ਕੁਆਂਟੀਟੀ ਦੇ ਵਿੱਚ ਚੱਲਣ ਵਾਲੀਆਂ ਚੀਜ਼ਾਂ, ਲਾਈਟ weight ਬਿਲਕੁਲ। ਇਸ ਟਾਈਪ ਦੇ ਕੜੇ ਬੈ ਆਪਾਂ ਨੂੰ ਮਿਲ ਜਾਣਗੇ ਤੁਹਾਨੂੰ ਫੈਂਸੀ, ਜਿਵੇਂ ਕਿ ਅੱਜ ਕੱਲ੍ਹ ਲੇਡੀਜ਼ ਪਸੰਦ ਕਰਦੀਆਂ ਨੇ। ਇਹ ਆਪਣੇ ਕੋਲੇ ਵਾਈਟ ਰੋਡੀਅਮ ਦੇ ਪਾਲਿਸ਼ ਦੇ ਵਿੱਚ ਇਸ ਤਰ੍ਹਾਂ ਦੇ ਕੜੇ ਵੀ ਅਵੇਲੇਬਲ ਨੇ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਇਸ ਤਰ੍ਹਾਂ ਦੇ ਗਰਲਿਸ਼ ਬ੍ਰੇਸਲੇਟ ਆਪਣੇ ਕੋਲੇ ਸਾਰੇ ਅਵੇਲੇਬਲ ਨੇ ਜੀ, ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਕੋਲੇ ਕੰਬੋ ਵੀ ਮਿਲ ਜਾਣਗੇ, ਪੈਂਡੈਂਟ ਸੈੱਟ ਪੰਡੋਰਾ, ਜੋ ਕਿ ਅੱਜ ਕੱਲ੍ਹ ਔਨ ਡਿਮਾਂਡ ਦੇ ਵਿੱਚ ਹੈ ਚੀਜ਼, ਪੰਡੋਰਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆਲ ਕਲਰ ਆਪਣੇ ਕੋਲ ਅਵੇਲੇਬਲ ਆ। ਪੈਂਡੈਂਟ ਦੇ ਵਿੱਚ ਆਪਣੇ ਕੋਲ ਸਟੇਨਲੈਸ ਸਟੀਲ ਦੇ ਵੀ ਮਿਲ ਜਾਣਗੇ, ਜੋ ਕਿ ਕਦੇ ਵੀ ਨਾ ਖਰਾਬ ਹੋਣ ਵਾਲੀ ਚੀਜ਼ ਹੈ ਔਰ ਆਲ ਟਾਈਮ ਚੱਲਦੀ ਹੈ ਇਹ। ਇਹਨੂੰ ਕਹਿੰਦੇ ਜੀ ਮੋਨਾਲੀਸਾ ਕਲਰ ਸਟੋਨ ਦੇ ਵਿੱਚ, ਜਿਵੇਂ ਕਿ ਗਰਲਿਸ਼ ਹੈ ਸਾਰੇ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਵੈਰਾਈਟੀ ਹੈ ਵੀ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਸਿੰਗਲ ਕਲਰ ਵੀ ਮਿਲ ਜਾਣਗੇ, ਮਲਟੀ ਵੀ ਮਿਲ ਜਾਣਗੇ।
ਦੋਸਤੋ, ਆਰਟੀਫੀਸ਼ੀਅਲ ਜੁਐਲਰੀ ਤੋਂ ਬਾਅਦ ਇਹਨਾਂ ਨੇ ਇਤਰ ਵੀ ਰੱਖਿਆ ਹੋਇਆ ਹੈਗਾ, ਲਗਭਗ ਬਾਰਾਂ ਤੇਰਾਂ ਫਰਾਗਰੈਂਸ ਆ ਤੇ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਇਹ ਵੀ ਤੁਸੀਂ ਖਰੀਦ ਸਕਦੇ ਹੋ। ਲਵਪ੍ਰੀਤ, ਕਿਹੜੇ ਕਿਹੜੇ ਜਿਹੜੇ ਇਤਰ ਆ ਤੁਹਾਡੇ ਕੋਲੇ?
ਹਾਂਜੀ, ਇਤਰ ਆਪਣੇ ਕੋਲੇ ਸਾਰੇ ਹੀ ਮਿਲ ਜਾਣਗੇ। ਫਰੈਂਚ ਖੁਸ਼ਬੂਆਂ ਜਿਹੜੀਆਂ ਸਾਰੀਆਂ ਮਿਲ ਜਾਣਗੀਆਂ ਤੇ ਲੌਂਗ ਲਾਸਟਿੰਗ ਤੇ ਫ੍ਰੈਗਰੈਂਸ ਦੀ ਆਪਣੀ ਗਾਰੰਟੀ ਹੋਏਗੀ ਜੀ, ਸੱਤ ਤੋਂ ਅੱਠ ਘੰਟੇ ਦੀ ਗਾਰੰਟੀ ਹੋਏਗੀ।
ਹੂੰ ਹੂੰ ਹੂੰ
ਜਿਹੜੀ ਕੰਟਰੀ ਦਾ ਤੁਹਾਨੂੰ ਕਿਹਾ ਜਾਏਗਾ ਆਪਣੇ ਕੋਲੇ, ਉਹੀ ਕੰਟਰੀ ਦਾ ਤੁਹਾਨੂੰ ਫਰੇਗਰੈਂਸ ਦਿੱਤੀ ਜਾਏਗੀ, ਉਹੀ ਫਰੇਗਰੈਂਸ ਹੋਏਗੀ।
ਹੂੰ ਹੂੰ
ਆਪਣੇ ਕੋਲੇ ਸਾਰੀਆਂ ਫਰੈਂਚ ਖੁਸ਼ਬੂਆਂ ਜਿਵੇਂ ਕਿ ਡਿਓਰ ਸ਼ਵਾਜ, ਗੁੱਚੀ ਫਲੋਰਾ, ਕੋਕੋ ਸ਼ਨੈਲ ਤੇ ਆਪਣੇ ਕੋਲੇ ਅਹਿਮਰ, ਜਿਵੇਂ ਕਿ ਜਿਹੜੇ ਉਹ ਲੋਕ ਪਸੰਦ ਕਰਦੇ ਅੱਜ ਕੱਲ੍ਹ ਜ਼ਿਆਦਾ ਰੈੱਡ ਬਲੱਡ, ਉਸ ਤਰ੍ਹਾਂ ਦੇ ਸਾਰੀ ਹੀ ਫੈਂਸੀ ਮਤਲਬ ਫਰੇਗਰੈਂਸ ਸਾਰੀਆਂ ਮਿਲ ਜਾਣਗੀਆਂ ਤੁਹਾਨੂੰ ਤੇ ਲੌਂਗ ਲਾਸਟਿੰਗ ਦੀ ਪੂਰੀ ਗਾਰੰਟੀ ਹੋਏਗੀ ਜੀ ਆਪਣੀ।
ਹੂੰ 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 ਲਵਪ੍ਰੀਤ, ਜੇਕਰ ਮੈਂ ਇਸ ਦੇ ਰੇਟ ਦੀ ਗੱਲ ਕਰਾਂ ਨਾ, ਤੇ ਕੀ ਹਿਸਾਬ ਕਿਤਾਬ ਹੁੰਦਾ ਹੈ?
ਜਿਹੜਾ ਰੇਟ ਆ ਜੀ, ਉਹ ਆਪਾਂ ਬਿਲਕੁਲ ਹੀ ਡਿਸਕਾਊਂਟ ਤੇ ਦੇਵਾਂਗੇ।
ਜੀ।
ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਆਪਾਂ ਬਜਟ ਫਰੈਂਡਲੀ ਹੀ ਸਾਰੀ ਚੀਜ਼ ਰੱਖੀ ਹੋਈ ਆ, ਟੋਟਲੀ ਆਈਟਮ ਬਜਟ ਫਰੈਂਡਲੀ ਆਪਣੇ ਕੋਲੇ ਤੇ ਡਿਸਕਾਊਂਟ ਤੁਹਾਡੇ ਜਿਹੜੇ ਮਾਧਿਅਮ ਦੁਆਰਾ ਕੋਈ ਵੀ ਆਪਣਾ ਆਏਗਾ ਕਸਟਮਰ, ਉਹਨੂੰ ਆਪਾਂ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ।
ਹੂੰ ਹੂੰ ਜੀ। ਹੂੰ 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 ਜੀ। ਅਕਸਰ ਮੈਨੂੰ ਕਹਿ ਦਿੰਦੇ, ਜਦੋਂ ਮੈਂ ਕਿਸੇ ਦੀ ਪ੍ਰਮੋਸ਼ਨ ਕਰਾਂ ਤਾਂ WhatsApp ਤੇ ਵੀ ਕਈਆਂ ਦੇ ਦੋਸਤਾਂ ਦੇ, ਮਿੱਤਰਾਂ ਦੇ ਮੈਸੇਜ ਆਉਂਦੇ ਆ ਕਿ ਜੇਕਰ Jvs ਦਾ ਨਾਮ ਲਿਆ ਜਾਵੇ ਤਾਂ ਕਿੰਨਾ ਡਿਸਕਾਊਂਟ ਹੋਊਗਾ। ਸੋ ਮੇਰੇ ਸਾਰੇ ਦੋਸਤ ਮਿੱਤਰ ਨੇ, ਅਗਰ ਤੁਸੀਂ ਆਪਣੇ ਥਰੂ ਵੀ ਪਹੁੰਚਦੇ ਹੋ ਤੇ ਜਿੰਨਾ ਹੋ ਸਕਦਾ ਡਿਸਕਾਊਂਟ ਕਰਨਗੇ। ਤੇ ਲਵਪ੍ਰੀਤ ਨਿਹਾਲ ਸਿੰਘ ਵਾਲੇ ਤੋਂ ਬਿਲੋਂਗ ਕਰਦਾ ਔਰ ਵੱਡੀ ਗੱਲ ਆ ਦੋਸਤੋ ਕਿ ਬਾਹਰ ਜਾਣ ਦੀ ਜਗ੍ਹਾ ਇਹਨਾਂ ਨੇ ਇਹ ਰਸਤਾ ਚੁਣਿਆ। ਹੋਰ ਵੀ ਨੌਜਵਾਨਾਂ ਨੂੰ ਇਹਨਾਂ ਤੋਂ ਸੇਧ ਲੈਣ ਦੀ ਲੋੜ ਆ। ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ, ਇੱਕ ਤਾਂ ਨੌਜਵਾਨ ਦੀ ਸਪੋਰਟ ਦੇ ਵਾਸਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਇਹਨਾਂ ਦਾ ਜਿਹੜਾ ਨੰਬਰ ਆ, ਉਹ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਜਿਹੜਾ ਪਤਾ ਲਵਪ੍ਰੀਤ ਤੁਸੀਂ ਆਪਣੇ ਮੂੰਹੋਂ ਜ਼ਰੂਰ ਦੱਸੋ ਇਹਨਾਂ ਨੂੰ।
ਹਾਂਜੀ, ਆਪਣਾ ਐਡਰੈਸ ਹੈਗਾ ਜੀ ਨੀਅਰ ਲਾਭ ਡੈਂਟਲ ਕਲੀਨਿਕ, ਨੇੜੇ ਗਵਰਨਮੈਂਟ ਸਕੂਲ ਤੇ ਮਧੇਰ ਰੋਡ, ਨਿਹਾਲ ਸਿੰਘ ਵਾਲਾ।
ਹੂੰ ਹੂੰ ਦੋਸਤੋ, ਜਦੋਂ ਆਪਾਂ ਬਾਜ਼ਾਰ ਦੇ ਵਿੱਚ ਆਉਂਦੇ ਆ ਤਾਂ ਮਧੇਰ ਰੋਡ ਜਿਹੜਾ ਵੱਜਦਾ ਤੇ ਡਾਕਟਰ ਲਾਭ ਦੰਦਾਂ ਦਾ ਹਸਪੀਟਲ ਆ ਜੋ, ਉਸਦੇ ਬਿਲਕੁਲ ਆਪੋਜ਼ਿਟ ਸਰਕਾਰੀ ਹਾਈ ਸਕੂਲ ਦੇ ਨਾਲ ਹੀ ਜਿਹੜੀ ਦੁਕਾਨ ਆ, ਤੇ ਤੁਸੀਂ ਇਸ ਮੌਕੇ ਦਾ ਜ਼ਰੂਰ ਫਾਇਦਾ ਉਠਾਓ। ਤੇ ਜੋ ਵੀ ਦੋਸਤ ਮਿੱਤਰ ਜਾਂ ਕੋਈ ਇਤਰ ਨੂੰ ਪਿਆਰ ਕਰਨ ਵਾਲੇ ਜਾਂ ਜਵੈਲਰੀ ਨੂੰ ਚਾਹਣ ਵਾਲੀਆਂ ਔਰਤਾਂ, ਉਹ ਜ਼ਰੂਰ ਇਸ ਜਗ੍ਹਾ ਤੇ ਵਿਜ਼ਿਟ ਕਰੋ। ਤੇ ਲਵਪ੍ਰੀਤ, ਜੇ ਮੈਂ ਆਫਰ ਦੀ ਗੱਲ ਕਰਾਂ, ਜਿਵੇਂ ਅੱਗੇ ਵਰਤ ਆ ਰਹੇ ਨੇ ਤੇ ਉਹ ਲੇਡੀਜ਼ ਲਈ ਕੀ ਡਿਸਕਾਊਂਟ ਉਹਦੇ ਵਿੱਚ?
ਉਹਦੇ ਵਿੱਚ ਆਪਣੇ ਕੋਲ ਵੈਰਾਈਟੀ ਹੋਰ ਤੇਈ ਤਰੀਕ, ਚੌਵੀ ਤਰੀਕ ਤੱਕ ਆਪਣੇ ਕੋਲ ਹੋਰ ਵੈਰਾਈਟੀ ਆ ਜਾਏਗੀ।
ਹੂੰ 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 ਜੀ
ਉਹਦਾ ਵੀ ਆਪਾਂ ਇੱਕ ਵੀਡੀਓ ਸ਼ਾਰਟ ਜ਼ਰੂਰ ਕਰਾਂਗੇ ਤੇ ਉਹ ਵੀ ਤੁਹਾਨੂੰ ਚੀਜ਼ ਸਾਰੀ ਆਪਾਂ ਪ੍ਰੈਜ਼ੈਂਟ ਕਰਾਂਗੇ ਵੀ ਕਿਸ ਤਰ੍ਹਾਂ ਦਾ, ਤੇ ਡਿਸਕਾਊਂਟ ਵੀ ਉਹਦੇ ਨਾਲ ਹੀ ਆਪਾਂ ਤੁਹਾਨੂੰ ਉਸੇ ਦਿਨ ਹੀ ਪ੍ਰੈਜ਼ੈਂਟ।
ਜੀ ਹੂੰ ਹੂੰ ਸੋ ਦੋਸਤੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਨੌਜਵਾਨ ਦੀ ਜਿਹੜੀ ਹੌਸਲਾ ਅਫਜ਼ਾਈ ਹੈ ਜ਼ਰੂਰ ਕਰੋ। ਸੋ ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ, ਇਹਨਾਂ ਦਾ ਸੰਪਰਕ ਨੰਬਰ ਲੈ ਕੇ ਤੁਸੀਂ ਇਤਰ ਆਰਟੀਫਿਸ਼ੀਅਲ ਜੁਐਲਰੀ ਇੱਥੋਂ ਖਰੀਦ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ।